ਗੱਲ ਕੀਤੀ ਸਾਡੇ ਜਿਹੜੇ ਪਿੰਡ ਦੇ, ਤੁਹਾਡੇ ਪਿੰਡ ਦੇ ਜਿਹੜੇ ਆਮ ਆਦਮੀ party ਦੇ ਵਲੰਟੀਅਰ ਤੇ ਅਹੁਦਾ ਸਾਹਿਬਾਨ ਨੇ, ਸੋ ਕਹਿੰਦੇ ਜੀ ਆਓ, ਜ਼ਰੂਰ ਆਓ, welcome. ਸੋ ਬਹੁਤ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ, ਧੰਨਵਾਦ। ਦੋਸਤੋ, ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਦਾਤੀਆਂ ਕਹੀਆਂ ਦੀ ਸਾਂਝ ਹੈ। ਆ ਬਿਲਕੁਲ ਨਾਲ ਹੀ ਮੇਰਾ ਪਿੰਡ ਹੈ। ਜਾਣਦੇ ਆ, ਖੇਤਾਂ ਦੇ ਗੁਆਂਢੀ ਆ, ਇੱਕ ਦੂਜੇ ਦੇ ਘਰਾਂ ਦੇ ਹਾਲਾਤ ਵੀ ਜਾਣਦੇ ਆ, ਜੋ ਆਪਣੇ ਨਾਲ ਵਾਅਦਾ ਖਿਲਾਫੀਆਂ ਹੋਈਆਂ ਨੇ ਉਹ ਵੀ ਜਾਣਦੇ ਆ। ਕਿਵੇਂ ਹਰ ਪੰਜ ਸਾਲਾਂ ਬਾਅਦ ਪੁਰਾਣੀ ਕਿਤਾਬ ਤੇ ਨਵੀਂ ਜਿਲਦ ਚੜਾ ਕੇ ਸਾਡੇ ਕੋਲੇ ਇਹ ਰਵਾਇਤੀ ਪਾਰਟੀਆਂ ਵਾਲੇ ਆਉਂਦੇ ਆ, ਆਉਂਦੇ ਰਹੇ ਸੱਤਰ ਸਾਲ ਤੋਂ, ਤੇ ਕਿਵੇਂ ਸਾਨੂੰ ਆਪਣੇ ਨਵੇਂ-ਨਵੇਂ ਜਾਲਾਂ 'ਚ ਫਸਾ ਕੇ ਸਾਡਾ ਸ਼ਿਕਾਰ ਕਰਦੇ ਰਹੇ। ਪਹਿਲਾਂ ਆਪਣੇ ਕੋਲੇ ਕੋਈ ਰਾਹ ਨਹੀਂ ਸੀ, ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ ਜਾਂਦੇ ਸੀ, ਦੂਜੇ ਤੋਂ ਉਦੋਂ ਵੱਧ ਦੁਖੀ ਹੋ ਕੇ ਇਹ ਸਮਝ ਕੇ ਸੋਚ ਕੇ ਕਿ ਯਾਰ ਇਹਦੇ ਨਾਲੋਂ ਤਾਂ ਪਹਿਲੇ ਹੀ ਚੰਗਾ ਸੀ, ਫਿਰ ਪਹਿਲੇ ਕੋਲੇ ਆ ਜਾਂਦੇ ਸੀ। ਹੁਣ ਤੀਜਾ ਰਾਹ ਖੁੱਲਿਆ। ਕੋਈ ਵੀ ਰਾਹ ਜਿਹੜਾ ਉਹ ਇੱਕ ਦਿਨ 'ਚ ਨਹੀਂ ਬਣਦਾ ਹੁੰਦਾ। ਪਹਿਲਾਂ ਡੰਡੀ ਬਣਦੀ ਹੈ, ਲੋਕ ਡੰਡੀ ਤੇ ਤੁਰਦੇ ਨੇ, ਫਿਰ ਪਹੀ ਬਣਦੀ ਹੈ, ਫਿਰ ਪਹਾ ਬਣਦਾ, ਫਿਰ ਸੜਕ ਬਣਦੀ ਹੈ। ਆ ਜਿਹੜੀ ਆ ਸਾਡੇ ਵਾਲੇ ਪਿੰਡ ਨੂੰ ਜਾਂਦੀ ਹੈ, ਪਹਿਲਾਂ ਪਹਾ ਹੁੰਦਾ ਸੀ ਇਹ, ਹੁਣ ਸੜਕ ਹੈ। ਆ ਜਿਹੜੀ ਇੱਥੋਂ ਸਿੱਧੀ ਛੋਟੀ ਵੀਰ ਨੂੰ ਨਿਕਲ ਜਾਂਦੀ ਹੈ, ਉਹ ਵੀ ਪਹਿਲਾਂ ਪਹੀ, ਉਹ ਪਹੀ ਹੁੰਦੀ ਸੀ ਛੋਟੀ ਜੀ, ਸੜਕ ਹੈ। ਸੋ ਆਮ ਆਦਮੀ party ਨਾਂ ਦੀ ਇੱਕ ਡੰਡੀ ਅੱਜ ਤੋਂ ਪੰਜ ਸਾਲ ਪਹਿਲਾਂ ਦਿੱਲੀ ਤੋਂ ਨਿਕਲੀ ਸੀ। ਦਿੱਲੀ 'ਚ ਜਰਨੈਲੀ ਸੜਕ ਬਣ ਗਈ, ਪੰਜਾਬ 'ਚ ਚਲ ਪ੍ਰਧਾਨ ਮੰਤਰੀ ਯੋਜਨਾ ਵਾਲੀ ਬਣ ਗਈ, ਐਂ ਲਾ ਲਓ ਅਠਾਰਾਂ ਫੁੱਟੀ। ਵਿਰੋਧੀ ਧਿਰ ਦੇ ਤੌਰ ਤੇ party ਦੀ ਜ਼ਿੰਮੇਵਾਰੀ ਤੁਸੀਂ ਲਾਈ ਹੋਈ ਹੈ। ਦੋ ਹਜ਼ਾਰ ਚੌਦਾਂ 'ਚ ਤੁਸੀਂ ਮੇਰੀ ਡਿਊਟੀ ਲਾਈ ਕਿ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ lok sabha ਜਾ ਕੇ ਸਾਡੇ ਮਸਲੇ ਚੱਕੋ ਜੀ। ਤੁਸੀਂ ਮੇਰੇ ਤੇ ਯਕੀਨ ਕੀਤਾ, ਵਿਸ਼ਵਾਸ ਕੀਤਾ। ਜਦੋਂ ਮਸ਼ੀਨਾਂ ਖੁੱਲੀਆਂ ਤਾਂ ਪਤਾ ਲੱਗਿਆ ਕਿ ਲੋਕਾਂ ਨੇ ਇਹ ਤੇ ਵਿਸ਼ਵਾਸ ਕੀਤਾ, ਇਹਦੇ ਨਾਲ ਨਾਰਾਜ਼ਗੀ ਪ੍ਰਗਟ ਕੀਤੀ ਹੈ। ਤੁਸੀਂ ਸੁਖਬੀਰ ਸਿੰਘ ਢੀਂਡਸਾ ਤੇ ਬਜਿੰਦਰ ਸਿੰਗਲਾ ਨਾਲ ਨਾਰਾਜ਼ਗੀ ਪ੍ਰਗਟ ਕੀਤੀ, ਮੇਰੇ ਤੇ ਯਕੀਨ ਪ੍ਰਗਟ ਕੀਤਾ। parliament ਦੇ ਵਿੱਚ ਜਾ ਕੇ ਮੈਂ ਇੱਥੋਂ ਤੁਰਿਆ ਮੈਂ, ਜਿਸ ਵੇਲੇ ਮੈਨੂੰ ਐਮਪੀ ਦਾ ਸਰਟੀਫਿਕੇਟ ਮਿਲਿਆ ਤਾਂ ਆਮ ਤੌਰ ਤੇ ਐਮਪੀ ਦਾ ਸਰਟੀਫਿਕੇਟ ਲੈ ਕੇ ਜਿਹੜੇ ਐਮਪੀ ਬਣਦੇ ਆ ਉਹ ਆਪਣੀ party ਦੇ ਪ੍ਰਧਾਨ ਕੋਲੇ ਜਾਂਦੇ ਨੇ ਕਿ ਪ੍ਰਧਾਨ ਜੀ ਆਹ ਸੀਟ ਜਿੱਤ ਕੇ ਮੈਂ ਤੁਹਾਡੀ ਝੋਲੀ ਪਾਤੀ। ਪਰ ਮੈਂ ਸੋਲਾਂ ਮਈ ਨੂੰ ਜਿੱਤੇ ਸੀ, ਸਤਾਰਾਂ ਮਈ ਨੂੰ ਐਮਪੀ ਦਾ ਸਰਟੀਫਿਕੇਟ ਲੈ ਕੇ ਖਟਕੜ ਕਲਾਂ ਗਿਆ ਸੀ ਤੇ ਉਹ ਸੂਰਮੇ ਦੇ ਸ਼ਹੀਦ ਭਗਤ ਸਿੰਘ ਦੇ ਪੈਰਾਂ 'ਚ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ ਤੁਹਾਡੀ ਜੁੱਤੀ ਦੀ ਨੋਕ ਤੇ ਵੀ ਨਹੀਂ ਹੈਗਾ ਇਹ ਸਰਟੀਫਿਕੇਟ, ਪਰ ਪਰ ਮੈਂ ਉੱਥੇ ਜਾ ਰਿਹਾ, ਮੈਂ ਉੱਥੇ ਜਾ ਰਿਹਾ ਸ਼ਹੀਦ ਆਜ਼ਮ ਭਗਤ ਸਿੰਘ ਜੀ, ਜਿੱਥੇ ਤੁਸੀਂ ਬੰਬ ਸੁੱਟ ਕੇ ਬੋਲੀ ਸਰਕਾਰ ਦੇ ਕੰਨ ਖੋਲਣ ਗਏ ਸੀ। ਮੈਂ ਬੰਬ ਤਾਂ ਨਹੀਂ ਸੁੱਟ ਸਕਦਾ, ਪਰ ਮੈਂ ਜ਼ੁਬਾਨ ਦੇ ਬੰਬਾਂ ਨਾਲ ਸਰਕਾਰ ਦੇ ਕੰਨ ਖੋਲੂੰਗਾ। ਅੱਜ ਪੰਜ ਸਾਲਾਂ ਬਾਅਦ ਆ ਮੁੰਡੇ ਮੋਬਾਈਲ ਫੋਨ ਲਈ ਬੈਠੇ ਨੇ, ਇਹਨਾਂ ਦੇ ਮੋਬਾਈਲ ਫੋਨਾਂ ਚੈੱਕ ਕਰ ਲਓ, ਕੋਈ ਇਹੋ ਜਿਹਾ ਮੁੱਦਾ ਨਹੀਂ ਹੋਣਾ ਜਿਹਦੇ ਉੱਤੇ ਮੈਂ ਧੜੱਲੇ ਨਾਲ ਹਿੱਕ ਤੇ ਹੱਥ ਮਾਰ ਕੇ parliament ਦੇ ਵਿੱਚ ਨਾ ਬੋਲਿਆ ਹੋਵਾਂ। ਤੁਹਾਨੂੰ ਵੀ, ਤੁਸੀਂ ਵੀ ਜਦੋਂ ਦੇਖਦੇ ਹੋਵੋਗੇ ਸੱਥਾਂ 'ਚ ਬੈਠੇ, ਤੁਹਾਨੂੰ ਵੀ ਲੱਗਦਾ ਹੋਊ ਯਾਰ ਵੋਟ ਪਾਉਣ ਦਾ ਨਜ਼ਾਰਾ ਆ ਗਿਆ, ਬੰਦਾ ਬੋਲੀ ਤਾਂ ਜਾਂਦਾ ਹੈ, ਸਾਡੀ ਆਵਾਜ਼ ਤਾਂ ਪਹੁੰਚੀ ਉੱਥੇ ਕਿਤੇ। ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਕੀਤੀ, ਖੇਤ ਮਜ਼ਦੂਰਾਂ ਦੀ ਗੱਲ ਕੀਤੀ, ਦਲਿਤਾਂ ਦੇ ਨਰੇਗਾ ਮਨਰੇਗਾ ਦੇ ਪੈਸੇ ਫਸੇ ਪਏ ਐ, ਡੂਢ ਡੂਢ ਸਾਲ ਹੋ ਗਿਆ ਦਿਹਾੜੀਆਂ ਕਰਵਾ ਲੀਆਂ, ਪੈਸੇ ਨਹੀਂ ਮਿਲੇ, ਜਾਂ ਫਿਰ ਦਿਹਾੜੀਆਂ ਕਰਵਾ ਲੀਆਂ ਪੈਸੇ ਕਿਸੇ ਹੋਰ ਨੂੰ ਮਿਲ ਗਏ, ਕੱਚੀਆਂ ਕਾਪੀਆਂ ਤੇ ਅੰਗੂਠੇ ਲਵਾ ਲਏ। ਬੇਰੁਜ਼ਗਾਰੀ ਦੀ ਗੱਲ ਕੀਤੀ, ਮਿਲਿਆ ਦੱਸੋ modi ਸਾਹਿਬ ਤੁਸੀਂ ਕਹਿੰਦੇ ਸੀ ਦੋ ਕਰੋੜ ਰੋਜ਼ਗਾਰ ਹਰੇਕ ਸਾਲ ਪੈਦਾ ਕਰਿਆ ਕਰਾਂਗੇ, ਦੱਸੋ ਕਿੱਥੇ ਨੌਕਰੀ? ਜਦੋਂ ਮੈਂ ਪੁੱਛਦਾ ਸੀ modi ਨੂੰ ਕਿ achhe din ਕਬ ਆਣੇ ਵਾਲੇ ਹੈ, ਤੁਸੀਂ ਦੇਖਿਆ ਹੋਣਾ modi ਮੁੜਕਾ ਪੂੰਝਣ ਲੱਗ ਜਾਂਦਾ ਸੀ, ਹੋਰ ਕੀ ਜਵਾਬ ਤਾਂ ਹੈ ਨਹੀਂ ਉਹਦੇ ਕੋਲੇ ਕੋਈ। ਇਹ ਮੇਰਾ ਫਰਜ਼ ਬਣਦਾ, ਮੈਂ ਉੱਥੇ ਬੋਲਿਆ। ਭਾਰਤ ਦੇ ਸਭ ਤੋਂ ਵੱਧ ਬੋਲਣ ਵਾਲੇ ਐਮਪੀ ਜਿਹੜੇ ਟੌਪ ਪੰਜ ਹੁੰਦੇ ਨੇ, ਜਿਨ੍ਹਾਂ ਨੇ ਡਿਬੇਟਾਂ 'ਚ ਹਿੱਸਾ ਲਿਆ, ਜਿਨ੍ਹਾਂ ਨੇ ਸਵਾਲ ਪੁੱਛੇ, ਜਿਨ੍ਹਾਂ ਨੇ ਲੋਕਾਂ ਦੇ ਹੱਕ ਦੇ ਵਿੱਚ ਪਾਰਟਿਸਪੇਟ ਕੀਤਾ ਡਿਬੇਟਾਂ ਦੇ ਵਿੱਚ, ਭਾਰਤ ਦੇ ਟੌਪ ਪੰਜ ਐਮਪੀਆਂ ਦੀ ਜੋ ਲਿਸਟ ਬਣਦੀ ਹੈ ਤਾਂ ਸੰਗਰੂਰ ਦੇ ਐਮਪੀ ਦਾ ਨਾਮ, ਤੁਹਾਡੇ ਐਮਪੀ ਦਾ ਨਾਮ ਉਹਦੇ 'ਚ ਜ਼ਰੂਰ ਹੁੰਦਾ ਹੈ ਕਿਤੇ ਨਾ ਕਿਤੇ। ਇਹ ਮੇਰਾ ਫਰਜ਼ ਬਣਦਾ ਜੀ। ਫਿਰ ਫਿਰ ਆ ਗਈ ਪੈਸੇ ਦੀ ਗੱਲ। ਮੈਨੂੰ ਲੱਗਦਾ ਤੁਹਾਡੇ ਚੋਂ ਵੀ, ਤੁਹਾਡੇ ਪਿੰਡ 'ਚ ਵੀ ਮੈਨੂੰ ਲੱਗਦਾ ਅੱਧਿਆਂ ਤੋਂ ਵੱਧ ਨੂੰ ਪਹਿਲੀ ਵਾਰ ਪਤਾ ਲੱਗਿਆ ਹੋਣਾ ਵੀ ਐਮਪੀ ਕੋਲੇ ਵੀ ਫੰਡ ਹੁੰਦਾ ਹੈ। ਪਤਾ ਹੀ ਨਹੀਂ ਲੱਗਣ ਦਿੱਤਾ ਮਾਂ ਦੇ ਪੁੱਤਾਂ ਨੇ, ਉਹੀ ਕਹਿੰਦੇ ਸੀ ਆਪਾਂ ਨੂੰ ਤਾਂ ਉਹਦਾ ਜੀ ਫਿਰ ਦੂਜਿਆਂ ਦੀ ਸਰਕਾਰ ਬਣ ਗਈ ਅਗਲੀ ਵਾਰ, ਚਲੋ ਭਾਈ ਚੰਗਾ ਭਾਈ ਆਪਾਂ ਐਂ ਕਹਿੰਦੇ ਸੀ।
ਪੰਜ ਕਰੋੜ ਰੁਪਈਆ ਫੰਡ ਮਿਲਦਾ ਜੀ ਐਮਪੀ ਨੂੰ, ਢਾਈ ਢਾਈ ਕਰੋੜ ਦੀਆਂ ਦੋ ਕਿਸ਼ਤਾਂ 'ਚ। ਜਿੰਨਾ ਚਿਰ ਪਹਿਲੀ ਪਹਿਲੇ ਢਾਈ ਕਰੋੜ ਦਾ ਨੱਬੇ ਪਰਸੈਂਟ ਪੈਸਾ ਖਰਚਿਆ ਨਾ ਜਾਵੇ ਨਾ ਤੇ ਡੀਸੀ ਤੋਂ ਸਰਟੀਫਿਕੇਟ ਨਾ ਮਿਲੇ, ਓਨਾ ਚਿਰ ਅਗਲਾ ਢਾਈ ਆਉਂਦਾ ਹੀ ਨਹੀਂ। ਪੱਚੀ ਦਾ ਪੱਚੀ ਕਰੋੜ ਰੁਪਈਆ ਮੈਂ ਵੰਡਿਆ। ਉਹ 'ਚ ਪਿੰਡ ਵੱਧ ਘੱਟ ਹੋ ਸਕਦੇ ਨੇ, ਕਿਸੇ ਪਿੰਡ ਨੂੰ ਵੱਧ ਆ ਗਿਆ, ਘੱਟ ਆ ਗਿਆ, ਪਰ ਜਿੱਥੇ ਵੀ ਲਾਇਆ ਮੈਂ ਕਿਹਾ ਕੰਮ ਕੰਪਲੀਟ ਹੋਣਾ ਚਾਹੀਦਾ, ਵਿਚਾਲੇ ਨਹੀਂ ਰੁਕਣਾ ਚਾਹੀਦਾ। ਪੱਚੀ ਕਰੋੜ ਰੁਪਈਆ ਉਹ ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਉਹਦਾ ਵਿਆਜ ਤੇ ਸੱਠ ਲੱਖ ਰੁਪਈਆ ਪੁਰਾਣਾ ਐਮਪੀ ਸਿੰਗਲਾ ਉਹ ਬਿਨਾਂ ਵੰਡੇ ਛੱਡ ਗਿਆ ਸੀ, ਉਹ ਅਗਲੇ ਨੂੰ ਜਿਹੜਾ ਨਵਾਂ ਐਮਪੀ ਬਣਦਾ ਉਹਨੂੰ ਮਿਲ ਜਾਂਦੇ ਆ। ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ ਰੁਪਈਏ ਦਾ ਇੱਕ ਇੱਕ ਰੁਪਈਏ ਦਾ ਹਿਸਾਬ ਹੈ। ਇੱਕ ਰੁਪਈਆ ਵੀ ਇੱਧਰ ਉੱਧਰ ਹੋ ਗਿਆ, ਤੁਹਾਡੀਆਂ ਜੁੱਤੀਆਂ, ਮੇਰਾ ਸਿਰ। ਅੱਜ ਕੋਈ ਮਰਜ਼ੀ ਨਾਂ ਲੈ ਲਓ ਮੇਰਾ, ਧਾ ਮਾਰ ਦਿਆ ਉਹਦੀ। harsimrat ਦੇ ਮੂਹਰੇ ਮਾਈਕ ਕਰ ਦੋ, bhagwant Mann ਬਾਰੇ। sukhbir ਬਾਦਲ ਮੂਹਰੇ ਮਾਈਕ ਕਰ ਦੋ, bhagwant Mann ਹਰਾਉਣਾ। ਕੈਪਟਨ ਅਮਰਿੰਦਰ ਮੂਹਰੇ ਮਾਈਕ ਕਰ ਦੋ, bhagwant Mann ਹਰਾਉਣਾ। ਜਿਹਦੇ ਮੂਹਰੇ ਮਰਜ਼ੀ ਮਾਈਕ ਕਰ ਦੋ, ਕਹਿੰਦੇ bhagwant Mann ਹਰਾਉਣਾ। ਅੱਛਾ, ਇਹਦਾ ਮਤਲਬ ਉਹਨਾਂ ਨੇ parliament 'ਚ ਲੋਕਾਂ ਦੇ ਹੱਕ 'ਚ ਮੁੱਦੇ ਚੁੱਕਣ ਵਾਲੀ ਹਿੰਮਤ ਹਰਾਉਣੀ ਹੈ। ਉਹਨਾਂ ਨੇ ਸਕੂਲਾਂ, ਖੇਡਾਂ ਤੇ ਲਾਇਬ੍ਰੇਰੀਆਂ ਬਣਾਉਣ ਦੀ ਸਿਫਾਰਿਸ਼ ਕਰਨ ਵਾਲੀ ਕਲਮ ਹਰਾਉਣੀ ਹੈ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿਵਾਉਣ ਵਾਲੀ ਸ਼ਰਧਾ ਹਰਾਉਣੀ ਹੈ। ਉਹਨਾਂ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ ਸੰਸਦ 'ਚ ਪਹਿਲੀ ਵਾਰ ਸ਼ਰਧਾਂਜਲੀ ਦਿਵਾਉਣ ਵਾਲੀ ਵਤਨ ਪ੍ਰਸਤੀ ਹਰਾਉਣੀ ਹੈ। ਮੈਨੂੰ ਨਹੀਂ ਹਰਾਉਂਦੇ ਉਹ, ਉਹ ਆਹ ਚੀਜ਼ਾਂ ਨੂੰ ਹਰਾਉਂਦੇ ਨੇ। ਮੈਂ ਕਿਹਾ ਮੈਨੂੰ ਹਰਾ ਲਓ, ਮੈਂ ਹਾਰਾਂ ਤਾਂ ਮੈਂ ਤਾਂ ਜੇ ਮੈਂ ਆਪ ਲੜਦਾ ਹੋਵਾਂ। ਮੇਰੇ ਵਾਸਤੇ ਤਾਂ ਤੁਸੀਂ ਲੜਦੇ ਹੋ, ਲੋਕ ਲੜਦੇ ਆ ਮੇਰੇ ਵਾਸਤੇ ਤਾਂ। ਹਰਾਓ ਕਿਹਨੂੰ ਹਰਾਓਗੇ ਫਿਰ ਤੁਸੀਂ? ਪਹਿਲਾਂ ਵੀ ਲੋਕਾਂ ਨੇ ਹੀ ਕੀਤਾ ਸੀ, ਹੁਣ ਵੀ ਨੌਜਵਾਨ ਮੁੰਡੇ ਤਿਆਰ ਨੇ, ਕਹਿੰਦੇ ਪੇਚਕਸ ਮਾਰ ਲੈ ਬਾਈ ਟਾਇਰਾਂ ਨੂੰ, ਛੇਤੀ ਆ ਜਾਓ ਕਰਾਂ। ਕਿਉਂਕਿ ਬਦਲਿਆ ਕੀ ਹੈ ਦੋ ਸਾਲਾਂ 'ਚ? ਬਦਲਿਆ ਕੀ ਹੈ ਮੈਨੂੰ ਦੱਸੋ। ਕਾਂਗਰਸ ਦੀ ਸਰਕਾਰ ਲਿਆਂਦੀ ਬਹੁਤ ਉਮੀਦਾਂ ਨਾਲ, ਉਹਨੇ ਤੁਹਾਨੂੰ ਲਿਖ ਕੇ ਦਿੱਤਾ, ਤੁਹਾਡੇ ਹਜੇ ਵੀ ਗੀਚਿਆਂ 'ਚ ਪਏ ਹੋਣੇ ਉਹ ਵੀ ਕੈਪਟਨ ਦੀ ਸਰਕਾਰ ਬਣ ਗਈ ਤਾਂ ਸਮਝ ਲਓ ਨੌਕਰੀ ਮਿਲ ਗਈ ਘਰ ਘਰ, ਤਾਂ ਸਮਝ ਲਓ ਕਰਜ਼ਾ ਮਾਫ, ਤਾਂ ਸਮਝ ਲਓ ਪੱਚੀ ਸੌ ਰੁਪਏ ਮਹੀਨਾ ਉਹ ਪਏ ਨੇ ਜੀ, ਹੈਗਾ ਜੀ। ਹਾਂ, ਸਾਂਭ ਕੇ ਰੱਖਿਓ, ਵੈਸੇ ਉਹ ਕੰਮ ਤਾਂ ਨਹੀਂ ਆਉਂਦੇ, ਉਹ ਸਾਂਭ ਲਿਓ, ਮੁੱਕਰ ਗਏ। ਹਾਂ, ਆਹ ਧੋਖੇ ਹੋਏ ਨੇ ਲੋਕਾਂ ਨਾਲ। ਹਾਂ, ਹੁਣ ਜਦੋਂ ਆਏ ਉਹਨਾਂ ਨੂੰ ਦਿਖਾ ਦਿਓ ਵੀ ਕੀ ਬਣਿਆ ਇਹਦਾ।